ਮਿੰਟੂ ਜੀ, ਇੱਧਰ ਇਕੱਲੇ ਬੰਗਲੇ ਨਹੀਂ ਸਾਂਭ ਰਹੀ ਆਪ, ਆਪ ਪਾਰਟੀ ਨੂੰ ਸਾਂਭਣ ਦੇ ਵਿੱਚ ਵੀ ਪੂਰੀ ਤਰ੍ਹਾਂ ਨਾਲ ਕਹਿ ਲਓ ਕਿ ਅੱਜ ਕੱਲ੍ਹ ਪੂਰੀ ਮਸ਼ਰੂਫ ਹੈ। ਲਿਸਟਾਂ ਇਹਨਾਂ ਨੇ ਜਾਰੀ ਕੀਤੀਆਂ, ਪਹਿਲਾਂ ਇੱਕ ਲਿਸਟ ਜਾਰੀ ਕੀਤੀ, ਹੁਣ ਇੱਕ ਹੋਰ ਕੀਤੀ, ਪਰ ਉਹਦੇ ਵਿੱਚ ਕਈ ਬੰਦੇ ਜਿਹੜੇ ਆਉਣੇ ਚਾਹੀਦੇ ਸੀ ਉਹ ਵਿੱਚੋਂ ਕੱਢ ਲਏ ਆ, ਕੁਛ ਨਵੇਂ ਪਾਤੇ ਆ। ਕੋਈ ਇਹ ਭਾਜਪਾ ਵਾਲੇ ਹਿਸਾਬ ਨਾਲ ਚੱਲ ਰਿਹਾ, ਕੋਈ ਉੱਦਾਂ ਹੀ ਸਟ੍ਰੈਟਜੀ ਬਣਾ ਰਿਹਾ?
ਦੇਖੋ, ਕੱਲ ਅਸੀਂ ਗੱਲ ਕੀਤੀ ਸੀਗੀ ਮਨੀਸ਼ ਸਿਸੋਦੀਆ ਦੀ ਕਿ ਸਿਸੋਦੀਆ ਨੂੰ ਪਟਪੜਗੰਜ ਵਾਲੀ ਟਿਕਟ ਜਿਹੜੀ ਆ ਉਹ ਸੀਟ ਛੱਡਣੀ ਪਈ, ਉਹ ਟਿਕਟ ਜਿਹੜੀ ਬਦਲਣੀ ਪਈ, ਉਹ ਦਿੱਤੀ ਗਈ ਓਝਾ ਸਰ ਨੂੰ,
ਜੀ। ਹੂੰ। Awadh Ojha ਸਾਹਿਬ ਜੀ।
ਤੇ ਇਹਨਾਂ ਨੂੰ ਹੁਣ ਸ਼ਾਇਦ ਜੰਗਪੁਰ ਸ਼ਿਫਟ ਕੀਤਾ ਜਾ ਰਿਹਾ ਹੈ। ਠੀਕ ਹੈ ਨਾ ਜੀ? ਇਹ ਮਤਲਬ ਕਿ ਆਪਾਂ ਚਰਚਾ ਕਰ ਰਹੇ ਸੀ, ਪਰ ਇਹਨਾਂ ਦੇ ਜਿਹੜੇ ਲਿਸਟ ਦੇ ਵਿੱਚ ਕਈ ਨਾਮ ਜਿਹੜੇ ਆ ਪੁਰਾਣੇ, ਉਹ ਇੱਧਰ ਉੱਧਰ ਕਰ ਦਿੱਤੇ ਇਹਨਾਂ ਨੇ।
ਹੂੰ। ਹੂੰ। ਜੀ।
ਹੁਣ ਜਿਹੜਾ ਮਨੀਸ਼ ਸਿਸੋਦੀਆ ਦਾ ਕਹਿ ਲਓ ਟਿਕਾਣਾ ਬਦਲਣ ਦੀ, ਜਿਹੜੀ ਸਿਆਸੀ ਟਿਕਾਣਾ ਬਦਲਣ ਦੀ ਗੱਲ ਹੈ, ਤਾਂ ਸਰ ਉਹਦੇ 'ਚ ਕੁਝ ਚੀਜ਼ਾਂ ਜਿਹੜੀਆਂ ਉਹ ਇਹ ਸਮਝ ਗਏ ਹੋਣਗੇ, ਕਿਉਂਕਿ ਉੱਥੇ ਜਿਹੜੇ ਉੱਤਰਾਖੰਡ ਤੋਂ ਆਏ ਲੋਕ ਹੈ ਜਾਂ ਪੂਰਵਾਂਚਲ ਤੋਂ ਆਏ ਲੋਕ ਜਿਹੜੇ ਆ, ਉਹ ਉੱਥੇ ਬਹੁਤ ਰਹਿੰਦੇ ਆ।
ਹੂੰ। ਹੂੰ। ਜੀ। ਹੂੰ।
ਨੇਗੀ ਸਾਹਿਬ ਨੇ ਜਦੋਂ ਆਮ ਆਦਮੀ ਪਾਰਟੀ ਦੀ ਪਿਛਲੀ ਵਾਰ ਹਨੇਰੀ ਸੀਗੀ ਤੇ ਸਰ ਸਿਸੋਦੀਆ ਦੇ ਬੁੱਲਾਂ ਤੇ ਸਿਕਰੀ ਲਿਆਤੀ ਸੀ, ਕਈ ਦੌਰ ਇਹ ਪਿੱਛੇ ਰਹਿ ਗਏ ਸੀ ਸਿਸੋਦੀਆ ਸਾਹਿਬ, ਤੇ ਐਂਡ 'ਚ ਮੇਰੇ ਖਿਆਲ ਦੇ ਨਾਲ 2 ਕਿ 4 ਹਜ਼ਾਰ ਵੋਟ ਨਾਲ ਜਿੱਤ ਹਾਰ ਤੈਅ ਹੋਈ, ਸਿਸੋਦੀਆ ਸਾਹਿਬ ਜਿੱਤ ਗਏ।
ਹੂੰ। ਜੀ। ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੇ ਹੁਣ ਤੇ ਸਮਾਂ ਫੇਰ ਜਿਹੜਾ
ਬਲੀ ਸਾਹਿਬ ਕਹਿ ਰਿਹਾ 3000 ਵੋਟਾਂ ਦਾ ਫਰਕ ਸੀ ਪਿਛਲੀ ਸੀਟ ਤੇ।
ਆ 2-4 ਹਜ਼ਾਰ ਵੋਟਾਂ ਦਾ, ਚਲੋ ਅੰਦਾਜ਼ਾ 3000 ਠੀਕ ਹੈ, ਤਾਂ ਉਹ ਮਤਲਬ ਕਿ ਬਹੁਤ ਕਲੋਜ਼ ਫਾਈਟ ਹੋਈ।
ਜੀ। ਹੂੰ ਹੂੰ। ਬਿਲਕੁਲ।
ਉਹਦਾ ਕਾਰਨ ਇਹ ਹੈ ਕਿ ਜਿਹੜਾ ਉੱਤਰਾਖੰਡ ਜਾਂ ਪੂਰਵਾਂਚਲ ਦਾ ਬੰਦਾ ਜ਼ਿਆਦਾਤਰ ਭਾਜਪਾ ਹੀ ਹੋ ਜਾਂਦਾ ਹੈ, ਤੇ ਸ਼ਾਇਦ ਇਹਨਾਂ ਨੇ ਕਿਹਾ ਹੋਵੇਗਾ ਕਿ ਸਿਸੋਦੀਆ ਬਚਾਇਆ ਜਾਏ ਭਾਈ।
ਹੂੰ। ਜੀ ਜੀ ਜੀ।
ਅਵਧ ਓਝਾ, ਕਿਉਂਕਿ ਉਹਨਾਂ ਦਾ ਜਿਹੜਾ ਕਹਿ ਲਓ ਕਿ ਇਲਾਕਾ ਹੈ ਬੇਸਿਕਲੀ, ਉਹ ਇੱਧਰ ਵੀ ਆ ਜਾਂਦਾ ਹੈ, ਤਾਂ ਇਸ ਵਾਸਤੇ ਅਵਧ ਓਝਾ ਨੂੰ ਚੁਣ ਲਿਆ ਗਿਆ।
ਹੂੰ।
ਤਾਂ ਮਤਲਬ ਕਿ ਇਹ ਕੁਝ ਸੋਸ਼ਲ ਇੰਜੀਨੀਅਰਿੰਗ ਕਰਨ ਦਾ ਯਤਨ ਕਰ ਰਿਹਾ। ਪਰ ਬਿਲਕੁਲ ਜਿਵੇਂ ਭਾਜਪਾ ਦਾ ਇੱਕ ਪੈਟਰਨ ਹੈ, ਉਹ ਜਿਸ ਵੀ ਸਟੇਟ 'ਚ ਜਾਂਦੇ ਆ ਇਲੈਕਸ਼ਨ ਲੜਨ, ਸਭ ਤੋਂ ਪਹਿਲਾਂ ਜਿਹੜੇ ਜਿਹੜੇ ਬੰਦਿਆਂ ਪ੍ਰਤੀ, ਹੁਣ ਜਿਵੇਂ ਇੱਕ ਵੋਟਰ ਦਾ ਨਜ਼ਰੀਆ ਹੁੰਦਾ ਹੈ ਸਾਹਿਬ,
ਜੀ। ਜੀ।
ਉਹ ਕਹਿੰਦਾ ਕਿ ਮੋਦੀ ਸਾਹਿਬ ਤਾਂ ਅੱਛੇ ਆ, ਪਰ ਆਹ ਬੰਦੇ ਜਿਹੜੇ ਆ ਨਾ ਇਹਨਾਂ ਨੇ ਸਾਡੇ ਉੱਤੇ ਬਿਠਾਏ, ਤੇ ਉਹ ਫਿਰ ਕਈ ਵਾਰ ਤੱਤੀਆਂ ਵੀ ਸੁਣਾ ਦਿੰਦੇ।
ਹੂੰ। ਆਓ, ਇਹ ਨਹੀਂ ਠੀਕ ਹੈ ਜੀ।
ਜਿਵੇਂ ਅਕਾਲੀਆਂ ਦੇ ਨਾਲ ਵੀ ਇਹ ਕੁਛ ਹੋਇਆ, ਅਕਾਲੀਆਂ 'ਚ ਵੀ ਇਹੀ ਕਿਤੇ ਨਾ ਕਿਤੇ ਕਹਿ ਲਓ ਕਿ ਚੀਜ਼ਾਂ ਔਗਣ ਬਣ ਗਈਆਂ।
ਹੂੰ, ਮੈਂ ਕਹਿਣ ਹੀ ਲੱਗਿਆ ਸੀਗਾ। ਹੂੰ। ਜੀ।
ਉਹ ਕਹਿੰਦੇ ਸਨ ਬਾਦਲ ਹੋਰੀ ਤੇ ਠੀਕ ਨੇ ਯਾਰ, ਚਲੋ ਵੀ ਸਾਡਾ ਕਿਹੜਾ ਉਹਨਾਂ ਨੇ ਪਾਣੀ ਵੱਢਿਆ।
ਹੂੰ। ਜੀ।
ਪਰ ਜਿਹੜੇ ਇਹਨਾਂ ਦੇ ਅੱਗੇ ਲਾਏ ਬੰਦੇ ਆ ਉਹ ਮਾੜੇ ਆ।
ਹੂੰ।
ਹੁਣ ਅੱਗੇ ਲਾਏ ਤੋਂ ਭਾਵ ਕੀ ਆ ਕਿ ਜਿਹੜੇ ਆਪਣੇ ਵਰਗੇ ਹੀ ਹੁੰਦੇ ਆ,
ਜੀ।
ਆਪਣੇ ਵਿੱਚੋਂ ਹੀ ਹੁੰਦੇ ਆ, ਜਿਵੇਂ ਉਹਨਾਂ ਨੂੰ ਥਾਪੀ ਮਿਲਦੀ ਆ, ਪਾਵਰ ਮਿਲਦੀ ਆ,
ਹੂੰ। ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ।
ਤਾਂ ਫਿਰ ਉਹ ਆਪਣੇ ਆਪ ਨੂੰ ਉੱਥੇ ਕਹਿ ਲਓ ਕਿ ਬਈ ਸਮਝਣ ਲੱਗ ਜਾਂਦੇ ਕਿ ਅਸੀਂ ਤੇ ਯਾਰ ਸੁਲਤਾਨ ਆ, ਠੀਕ ਹੈ ਨਾ, ਅਸੀਂ ਤਾਂ ਖਲੀਫਾ ਬਣ ਗਏ ਆ।
ਹੂੰ। ਜੀ। ਹੂੰ।
ਤਾਂ ਬਈ ਫਿਰ ਉਹ ਲੋਕ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਆਮ ਦੇ ਤੌਰ ਤੇ ਵਿਚਰਦਿਆਂ ਵੇਖਿਆ ਹੁੰਦਾ ਹੈ, ਫਿਰ ਉਹਨਾਂ ਨੂੰ ਹੰਕਾਰੀ ਦੇ ਤੌਰ ਤੇ ਜਾਂ ਡਾਢੇ ਦੇ ਤੌਰ ਤੇ ਦੇਖਦੇ ਆ, ਤਾਂ ਫਿਰ ਮਨ ਬਣਾ ਲੈਂਦੇ ਆ ਕਿ ਤੈਨੂੰ ਤਾਂ ਕੀ ਨਾ ਦਿਖਾਵਾਂਗੇ ਪੰਜੀ ਦਾ ਭੌਣ, ਕੋਈ ਗੱਲ ਨਹੀਂ, ਭੱਜ ਲਾ ਜਿੱਥੇ ਭੱਜਣਾ।
ਹੂੰ। ਹੂੰ ਹੂੰ ਬਿਲਕੁਲ। ਜੀ ਜੀ ਜੀ।
ਮਤਲਬ ਕਿ ਫਿਰ ਉਹ ਤੁਹਾਨੂੰ ਪਤਾ ਹੀ ਆ, ਤੜ ਚੈੱਕ ਕੀਤੀ ਜਾਂਦੀ ਹੈ ਤੇ ਫਿਰ ਅੜ ਜਿਹੜੀ ਹੈ ਉਹ ਵੀ ਚੈੱਕ ਕੀਤੀ ਜਾਂਦੀ ਕਿ ਅੜ ਜਿੰਨਾ ਕੁ ਵੜਨਾ ਹੈ।
ਹੂੰ। ਜੀ ਜੀ, ਫਿਰ ਦੋਨੇ ਦੋਨੇ ਪਾਸੇ ਹੀ, ਬਿਲਕੁਲ।
ਤਾਂ ਇਸ ਤਰ੍ਹਾਂ ਹੋ ਜਾਂਦਾ। ਤਾਂ ਇਹੀ ਚੀਜ਼ਾਂ ਹੁੰਦੀਆਂ ਕਿ ਕੁਝ ਵੋਟਰਾਂ ਦਾ ਇਹ ਨਜ਼ਰੀਆ ਹੁੰਦਾ ਕਿ ਯਾਰ ਦੇਸ਼ ਹਿੱਤ ਨਰਿੰਦਰ ਮੋਦੀ ਠੀਕ ਨੇ, ਪਰ ਆਹ ਬੰਦਾ ਗਲਤ ਹੈ, ਤਾਂ ਅਗਲਾ ਚੱਕ ਕੇ ਉਹ ਬੰਦਾ ਬਦਲ ਦੂਗਾ।
ਹੂੰ। ਬੰਦਾ ਬਦਲ ਦੂਗਾ, ਬਿਲਕੁਲ।
ਤਾਂ ਵੋਟਰ ਤਾਂ ਦੁਬਿਧਾ ਦੇ ਵਿੱਚ ਹੀ ਹੈ ਨਾ ਕਿ ਬਈ ਮੈਂ ਯਾਰ ਵੋਟ ਮੋਦੀ ਕਰਕੇ ਪਾਵਾਂ ਕਿ ਨਾ, ਪਰ ਇਹ ਬੰਦਾ ਗਲਤ ਹੈ, ਤਾਂ ਉਹ ਬੰਦਾ ਹੀ ਵਿੱਚੋਂ ਕੱਢ ਦਿਓ।
ਜੀ ਬਿਲਕੁਲ।
ਤੇ ਜਿਹੜੀਆਂ ਕੋਈ ਮਤਲਬ ਕਿ ਟਿਕਟਾਂ ਕੱਟੀਆਂ ਜਾ ਰਹੀਆਂ, ਫਿਰ ਉਹ ਇਸ ਤਰ੍ਹਾਂ ਦਾ ਪੈਟਰਨ ਆਪਾਂ ਸਮਝ ਸਕਦੇ ਹਾਂ ਕਿ ਚੱਲਦਾ ਰਾਜਨੀਤੀ 'ਚ।
ਬਾਕੀ ਜਿਹੜਾ ਜਿਸ ਖੇਤਰ 'ਚ ਰਿਹਾ ਹੋਵੇ ਉਹਦਾ ਫਿਰ ਆ ਹੀ ਜਾਂਦਾ ਸਮਝ। ਜੀ ਜੀ ਜੀ। ਹੂੰ।
ਤੇ ਇਹ ਤੇ ਆਹੀ ਚੀਜ਼ ਦਾ ਕਹਿ ਲਓ ਕਿ ਸੰਕੇਤ ਹੈ ਨਾ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਮਾਨ ਨੂੰ ਵੀ ਇੱਕ ਵੇਲੇ ਪਾਸੇ ਕੀਤਾ ਜਾਵੇ, ਚਾਹੇ ਕਹਿ ਕੇ ਕੀਤਾ ਜਾਵੇ, ਮਨਾ ਕੇ ਕੀਤਾ ਜਾਵੇ ਕਿ ਯਾਰ ਆਮ ਆਦਮੀ ਪਾਰਟੀ ਬਾਰੇ ਸੋਚਣ ਕਿ ਹਾਂ ਯਾਰ ਇਹਨਾਂ ਨੂੰ ਇੱਕ ਮੌਕਾ ਹੋਰ ਦੇ ਸਕਦੇ ਹਾਂ, ਵੀ ਮਾਨ ਨੇ ਕੁਛ ਨਹੀਂ ਕੀਤਾ, ਵੀ ਮਾਨ ਨੇ ਯਾਰ ਮਾਨ ਹੀ ਬੇਕਾਰ ਨਿਕਲਿਆ, ਪਾਰਟੀ ਚੰਗੀ ਆ ਯਾਰ, ਪਾਰਟੀ ਚੰਗੀ ਆ।
ਹੂੰ। ਜੀ। ਹਾਂ ਬਿਲਕੁਲ ਬਿਲਕੁਲ, ਇਹ ਸਵਾਲ ਸੱਚਮੁੱਚ ਖੜਾ ਹੋ ਜਾਂਦਾ ਕਈ ਵਾਰੀ। ਹੂੰ। ਹੂੰ।
ਤੋ ਇਹ ਚੀਜ਼ਾਂ ਮਤਲਬ ਕਿ ਹਾਲਾਂਕਿ ਸੰਭਾਵੀ ਤੌਰ ਤੇ ਆ, ਮੈਂ ਕੋਈ ਪੱਕਾ ਨਹੀਂ ਕਹਿ ਸਕਦਾ ਕਿ ਕੱਲ੍ਹ ਨੂੰ ਹੋਵੇਗਾ, ਪਰ ਇਹ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਬਣ ਸਕਦੀ ਆ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਵੀ।
ਸੱਚਮੁੱਚ। ਹੂੰ।
ਤੇ ਟਿਕਟਾਂ ਤੇ ਤੁਸੀਂ ਮੇਰੀ ਗੱਲ ਨੋਟ ਕਰਕੇ ਰੱਖੋ, ਟਿਕਟਾਂ ਤੇ ਵਾਧੂ ਕੱਟਣਗੇ ਇਹ ਆਉਣ ਵਾਲੇ ਸਮੇਂ 'ਚ।
ਜੀ ਜੀ ਬਿਲਕੁਲ। ਉਹ ਤੇ ਹੋਣੀ ਹੋਣੀ ਜੇ ਉੱਥੇ ਕਰ ਸਕਦੇ ਤੇ।
ਉਹ ਤਾਂ 30 ਤੋਂ 40 ਇਹਨਾਂ ਦੇ MLA ਜਿਹੜੇ ਆ ਨਾ, ਉਹ ਹੁਣ ਤੋਂ ਹੀ ਤਿਆਰੀ ਵਿੱਢ ਲੈਣ।
ਹੂੰ।
30 ਤੋਂ 40 ਤਾਂ ਕਹਿ ਲਓ ਕਿ ਉਹ ਜਿਵੇਂ ਆਪਾਂ ਪੰਜਾਬੀ ਚ ਨਾ ਮਾਂ ਨੂੰ ਨਹੀਂ ਜੰਮੇ, ਇੱਦਾਂ ਕਹਿ ਲਓ ਕਿ ਉਹ ਤਾਂ ਗਏ, ਉਹ ਵੱਟ ਤੇ ਹੀ ਪਏ।
ਹੂੰ। <laughs> ਉਹ ਵੱਟ ਤੇ ਪਏ ਆ ਹੈਂ। ਬਿਲਕੁਲ, 17 MLAs ਕਹਿੰਦੇ ਮੌਜੂਦਾ ਜਿਹੜੇ, ਉਹਨਾਂ ਦੀਆਂ ਟਿਕਟਾਂ ਵੀ ਇਹਨਾਂ ਨੇ ਕੱਟਤੀਆਂ। ਸੱਚਮੁੱਚ ਫਿਰ ਤਾਂ ਇੱਧਰ ਵੀ ਹੋ ਸਕਦਾ ਕੰਮ ਪੂਰਾ।